ਜਾਓ ਕਮਲਾ ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ। ਊਤਮ ਜੀਅਰਾ ਨਿਰਮਲ ਬਾਤੀ,
ਤੁਹੀ ਨਿਰੰਜਨ
ਕਮਲਾ ਪਾਤੀ। ਰਾਮ ਭਗਤ ਰਾਮਾਨੰਦ ਜਾਣੈ, ਪੂਰਨ
ਪਰਮਾਨੰਦ
ਬਖਾਨੈ। ਮਦਨ ਮੂਰਤ ਪੈ ਧਾਰ ਗੋਬਿੰਦੇ, ਸੈਣ ਪੜੈ ਭਜ
ਪਰਮਾਨੰਦੇ। ਸੁਣ ਸੰਧਿਆ ਤੇਰੀ ਦੇਵ ਦਿਵਾਕਰ
ਅਦਭੁਤ ਆਦਿ ਸਮਾਈ, ਸਿੱਧ ਸਮਾਧਿ ਅੰਤ ਨਹੀਂ ਪਾਇਆ, ਲਾਗ ਰਹੇ ਸਰਣਾਈ।
ਲੇਹੁ ਆਰਤੀ ਪੁਰਖ ਨਿਰੰਜਨ ਸਤਿਗੁਰ ਪੂਜੋ ਭਾਈ।
ਖਾਂਡਾ ਬ੍ਰਹਮਾ ਜਗਮ ਵਿਚਾਰਿਆ, ਲਖ ਨਾ ਲਖਿਆ ਜਾਈ।
ਤਤ ਤੇਲ ਨਾਮ ਕੀ ਬਾਤੀ,
ਦੀਪਕ ਦੇ ਉਜਿਆਰਾ। ਜੋਤ ਲਾਏ ਜਗਦੀਸ਼ ਜਗਾਇਆ, ਬੂਝੈ ਬੂਝਨਹਾਰਾ।
ਪੰਚੇ ਸ਼ਬਦ ਅਨਾਹਦ ਬਾਜੇ,
ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਬਾਣੀ।
ਗੋਪਾਲ
ਤੇਰਾ ਆਰਤਾ।
ਜੀ ਦਇਆਲ
ਤੇਰਾ ਆਰਤਾ।
ਵਾਹਿਗੁਰੂ। ਜੋ ਜਨ ਤੁਮਰੀ ਭਗਤ ਕਰੰਤੇ,
ਤਿਨ ਕੇ ਕਾਜ ਸਵਾਰਤਾ। ਦਾਲ ਸੀਤਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਬਨੀਆ ਸ਼ਾਹ ਜਨਨੀ ਕਾ,
ਅਨਾਜ ਮੰਗੋ ਸਤ ਸੀਕਾ। ਜੀਵ ਪੈਸ ਮੰਗੋ ਲਾਵੇਰੀ,
ਇਕ ਤਾਜਨ ਤੁਰੀ ਚੰਗੇਰੀ।
ਵਾਹਿਗੁਰੂ ਕਰ ਕੀ ਦੀਹਣ ਚੰਗੀ,
ਜਨ ਧੰਨਾ ਲੇਵੈ ਮੰਗੀ।
ਗੋਪਾਲ
ਤੇਰਾ ਆਰਤਾ।
ਜੀ ਦਇਆਲ
ਤੇਰਾ ਆਰਤਾ।
ਵਾਹਿਗੁਰੂ। ਭੂਖੇ ਭਗਤ ਨ ਕੀਜੈ,
ਜਹ ਮਾਲਾ ਆਪਣੀ ਲੀਜੈ।
ਹਉ ਮਾਂਗੋ ਸੰਤਨ ਰੇਨਾ,
ਮੈਂ ਨਾਹੀ ਕਿਸੀ ਕਾ ਦੇਨਾ।
ਮਾਂਗੋ ਕੈਸੀ ਬਣੇ ਤੁਮ ਸੰਗੇ,
ਆਪਨ ਦੇਹੁ ਤਲੇ ਵੋ ਮੰਗੇ।
ਵਾਹਿਗੁਰੂ। ਤੋਇ ਸਿਰ ਮਾਂਗੋ ਚੂਨਾ,
ਕਉ ਦਿਓ ਸੰਗ ਲੂਨਾ।
ਵਾਹਿਗੁਰੂ। ਅੰਧ ਸਿਰ ਮਾਂਗੋ ਦਾਲੇ,
ਮੋਕੋ ਦੋਨੋਂ ਵਕਤ ਜਿਵਾਲੇ।
ਵਾਹਿਗੁਰੂ। ਖਾਟ ਮਾਂਗੋ ਚੌਪਾਈ,
ਸਰਹਾਨਾ ਅਵਰ ਭੁਲਾਈ।
ਦੂਬਰ ਕੋ ਮਾਂਗੋ ਖੀਂਦਾ,
ਤੇਰੀ ਭਗਤ ਕਰੈ ਜਨ ਥੀਂਦਾ।
ਮੈਂ ਨਾਹੀ ਕੀਤਾ ਲੱਭੋ,
ਇਕ ਨਾਮ ਤੇਰਾ ਮੈਂ ਫੱਬੋ।
ਵਾਹਿਗੁਰੂ। ਕਹਿ ਕਬੀਰ ਮਨ ਮਾਨਿਆ,
ਮਨ ਮਾਨਿਆ ਤਉ ਹਲ ਜਾਣਿਆ।
ਸ਼ਲੋਕ ਮਹੱਲਾ ਪਹਿਲਾ। ਗੁਰ ਦਾਤਾ ਗੁਰ ਹਿਵੈ ਘਰ,
ਗੁਰ ਦੀਪਕ ਤਹਿ ਲੋਏ।
ਅਮਰ ਪਦਾਰਥ ਨਾਨਕਾ, ਮਨ ਮਾਨੈ ਸੁਖ ਹੋਏ। ਗੁਰ ਦਾਤਾ ਗੁਰ ਸੂਰਮਾ, ਗੁਰ ਸੀਤਲ ਨਾਨਕ ਗੁਰ ਤੇ ਪਾਈਐ, ਸੀਲ ਧਰਮ ਸੰਤੋਖ।
ਸੰਤੋਖ।
ਚਿੰਤਾ ਤਾ ਕੀ
ਕੀਜੀਐ, ਜੋ ਅਨਹੋਨੀ ਹੋਏ। ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ।
ਜੋ ਉਪਜਿਓ ਸੋ ਬਿਨਸਹਿ,
ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਏ, ਛਾਡ ਸਗਲ ਜੰਜਾਲ।
ਰਾਮ ਰਹਿਓ ਸਾਧੂ ਰਹਿਓ,
ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ, ਗਿਣ ਜਪਿਓ ਗੁਰਮੰਤ।
ਰਾਮ ਨਾਮ ਉਰ ਮੈਂ ਗਹਿਓ,
ਜਾ ਕੈ ਸਭ ਕੋਇ।
ਜਹ ਸਿਮਰਤ ਸੰਕਟ ਮਿਟੈ,
ਦਰਸ ਤੁਹਾਰੋ ਹੋਏ।
ਅਸ ਕਿਰਪਾਨ ਖੰਡੋ ਖੜਗ
ਤੁਬਕ ਤਮਰ ਅਰ ਤੀਰ, ਸਹਿਬ ਸਰੋਹੀ ਸਹਿਤੀ, ਯਹ ਹਮਾਰੇ ਪੀਰ।
ਤੀਰ ਤੁਹੀ ਸੈਤੀ ਤੁਹੀ,
ਤੁਹੀ ਤਮਰ ਤਰਵਾਰ, ਨਾਮ ਤਿਹਾਰੋ ਜੋ ਜਪੈ, ਭਏ ਸਿੱਧ ਭਵ ਪਾਰ।
ਜਿਥੇ ਸ਼ਸਤਰ ਨਾਮੰ
ਨਮਸਕਾਰ ਤਮੰ, ਨਮਸਕਾਰ ਤੇਅੰ।
ਜਿਥੇ ਅਸਤਰ ਭੇਅੰ ਤੀਰੋ ਤੁਫੰਗੋ
ਬਡੋ ਰਾਮ ਜੰਗੋ, ਧਮਕ ਧਾਰ ਅਨਿਅੜ ਕਮਾਤ ਕੋਰੜਾ।
ਪੰਜ ਸ਼ਸਤਰ ਪ੍ਰਵਾਨ ਸੁਣੋ ਨੰਦ ਲਾਲੀਐ ਸਾਜ।
ਪ੍ਰਗਟ ਕਰੂੰਗਾ ਆਪਣਾ ਰਾਜ।
ਚਾਰ ਵਰਨ ਇੱਕ ਵਰਨ ਕਰਾਉ,
ਵਾਹਿਗੁਰੂ ਸਿੰਘ ਕੋ ਨਾਮ ਜਪਾਉ।
ਚੜ੍ਹੈ ਸਿੰਘ ਤਿਸ ਮੁਕਤ ਕਰਾਉ। ਝੂਲਣ ਨੇਜੇ ਹਸਤੀ ਵਾਜੇ, ਦਵਾਰ ਦਵਾਰ ਪਰ ਨੌਬਤ ਵਾਜੇ।
1.25 ਲੱਖ ਜਬ ਧੁਰਿਆ ਪਲੀਤਾ,
ਤਬੈ ਖਾਲਸਾ ਉਦੈ ਅਸਤ ਲੋਕ। ਰਾਜ ਕਰੇਗਾ
ਖਾਲਸਾ, ਪੀਰ ਹੈ ਨ ਕੋਇ।
ਖੁਆਰ ਹੋਏ ਸਭ ਮਿਲੇਂਗੇ,
ਬਚੇ ਸ਼ਰਨ ਜੋ ਹੋਏ।
ਉੱਠ ਗਈ ਸਫਾ
ਮਲੇਛ ਕੀ, ਕਰ ਕੂੜਾ ਪਾਸਾਰ। ਡੰਕਾ ਵਾਜੇ ਫਤਿਹ ਕਾ, ਅਨੇਕ ਲੰਕ ਅਵਤਾਰ।
ਤੀਜਾ ਛੰਦ। ਲੰਕ ਲੂਟ ਲਿਆਊਂ, ਪਲਕ ਪੇਸ਼ ਖਾਨਾ ਚਲਾਊਂ।
ਨਰ ਕਰਤ ਮੈਂ ਮਿਲਾਊਂ, ਜਿਉ ਮਾਤੇ ਅਭਿਮਾਨ ਕੇ।
ਰੂਮ ਨੌਬਤ ਬਜਾਊਂ, ਸ਼ਾਮ ਮੋਹਰਾਂ ਚਲਾਊਂ।
ਪਾਤਸ਼ਾਹੀ ਲੈ ਕਰਾਊਂ, ਤਖਤ ਸਾਚੇ ਸਾਹਿਬਾਨ ਕੇ।
ਨਾ ਆਪ ਲੜੂੰ ਨਾ ਫੌਜ ਲੜਾਊਂ,
ਪਟ ਬੀਰ ਸੇਤੀ ਬਾਂਧ ਮੰਗਾਊਂ।
ਨਾ ਛਾਡੂੰ ਖਲਕ
ਨਾ ਛਾਡੂੰ ਬਲਕ, ਪਰਬਤ ਕਾਟੂੰ ਈਰਾਨ ਖੁਰਸਾਨ ਕੇ।
ਮੇਰੋ ਨਾਮ ਗੁਰੂ ਗੋਬਿੰਦ ਸਿੰਘ ਸੋਢੀ ਰਾਏ, ਅਸ ਖਲੋਣਾ ਸਭ ਖਲਕਤ ਰਾਏ। ਸਾਜ ਬਾਂਧ ਮੰਗਾਊਂ ਗੋਛੇ ਕਮਾਨ ਹੁਕਮ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਾਨ ਕੇ।
ਸਿੱਕਾ ਜ਼ਦ ਬਦ ਹੱਥ ਵਾਲ ਫਜ਼ਲ ਸੱਚੇ ਸਾਹਿਬ ਹਸਤ, ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ, ਤੇਗ ਨਾਨਕ ਹੋਏ ਦੇਗ ਤੇਗ ਫਤਿਹ, ਨੁਸਰਤ ਬੇਦ ਰੰਗ ਯਾਫਤਾ।
ਨਾਨਕ ਗੁਰੂ ਗੋਬਿੰਦ ਸਿੰਘ।
ਸ੍ਰੀ ਅਕਾਲ ਪੁਰਖ ਜੀ ਸਹਾਇ। ਜੀ ਦਰਬਾਰਨ ਮੈਂ ਤੇਰੋ ਦਰਬਾਰਾ,
ਸੱਚਖੰਡ ਮੈਂ ਵਸੇ ਨਿਰੰਕਾਰਾ।
ਲਕਸ਼ਮੀ ਖੜੀ ਤੁਮਰੇ ਦਰਬਾਰਾ,
ਸਭ ਦੇਵਤੇ ਕਰੇ ਨਮਸਕਾਰਾ।
ਦੋਹਰਾ। ਨਾਨਕ ਗੁਰੂ
ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜ ਰਹੀ, ਸ੍ਰੀ ਅਬਚਲ ਨਗਰ
ਮਝਾਰ। ਸੱਚਖੰਡ ਕੇ ਦਰਬਾਰ।
ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੁਯੰਭਵ ਸੁਭੰਗ ਸਰਬਦਾ ਸਰਬ ਜੁਗਤੇ।
ਕਾਲੰ ਪ੍ਰਣਾਸੀ
ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ।
ਕਾਲੰ ਪ੍ਰਣਾਸੀ
ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ।
ਠਾਕੁਰ
ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਤੁਮ ਮਾਤ
ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ।